ਦਾ ਭਾਰਤ ਤੇ ਮੈਂ ਦਲਜੀਤ ਅਜਨੋਹਾ। ਦੋਸਤੋ, ਬੇਸ਼ੱਕ ਪੰਜਾਬ ਦੇ ਵਿੱਚ ਬਹੁਤ ਸਾਰੀਆਂ NGOs ਜਿਹੜੀਆਂ ਕੰਮ ਕਰਦੀਆਂ, ਲੋਕਾਂ ਦੇ ਹਿੱਤ ਦੀ ਗੱਲ ਕਰਦੀਆਂ, ਜਨ ਦੀ ਗੱਲ, ਆਵਾਮ ਦੀ ਗੱਲ ਕਰਦੀਆਂ, ਤੇ ਬਹੁਤ ਸਾਰੇ ਲੋਕ ਇਹੋ ਜਿਹੇ ਵੀ ਆ ਜਿਹੜੇ ਵੱਖਰੇ ਵੱਖਰੇ ਲਾ ਕੇ ਇੱਕ ਇਕੱਠੇ ਹੋ ਕੇ ਜਿਹੜਾ ਲੋਕਾਂ ਦੀ ਸਹਾਇਤਾ ਕਰਦੇ, ਜਿਹੜੇ ਜ਼ਰੂਰਤਮੰਦ ਜਾਂ ਨੀਡੀ ਪਰਸਨ ਹੈਗੇ ਆ, ਗਰੀਬ ਆ ਕਿਸੇ ਤਰ੍ਹਾਂ ਦੇ, ਉਹਨਾਂ ਨੇ ਇੱਕ ਕੰਮ ਅਡਾਪਟ ਕੀਤਾ ਹੈ ਵੀ ਉਹ ਕੰਮ ਜ਼ਰੂਰ ਉਹਨਾਂ ਦੀ ਹੈਲਪ ਕਰਨਗੇ। ਇਸੇ ਲੜੀ ਦੇ ਤਹਿਤ ਅੱਜ ਪਹੁੰਚੇ ਹਾਂ ਅਸੀਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਠੱਕਰਵਾਲ ਵਿਖੇ, ਜਿੱਥੇ ਇੱਕ NGO ਬਣਵਾਈ ਆ। ਆਰਮੀ ਦੇ ਵਿੱਚੋਂ ਸੇਵਾ ਮੁਕਤ ਹੋ ਕੇ ਜਿਹੜੇ ਕੈਪਟਨ ਚਰਨਜੀਤ ਸਿੰਘ ਹੋਰੀ ਆਏ, ਉਹਨਾਂ ਨੇ ਆਪਣੇ ਸਹਿਯੋਗ, ਵਿਦੇਸ਼ੀ ਦੇ ਪ੍ਰਵਾਸੀ ਵਿਅਕਤੀਆਂ ਦੇ ਸਹਿਯੋਗ ਦੇ ਨਾਲ ਜਿਹੜੀ NGO ਸ਼ੁਰੂ ਕੀਤੀ ਹੈ, ਉਸ NGO ਸੰਬੰਧੀ ਅਸੀਂ ਗੱਲ ਕਰਾਂਗੇ ਕੈਪਟਨ ਚਰਨਜੀਤ ਸਿੰਘ ਹੋਰਾਂ ਦੇ ਨਾਲ ਵੀ ਇਹ ਕਦੋਂ ਤੋਂ ਹੋਂਦ 'ਚ ਆਈ, ਹੁਣ ਤੱਕ ਕਿੰਨੇ ਕੁ ਲੋਕਾਂ ਦੀ ਹੈਲਪ ਕਰ, ਕੀ ਇਹਨਾਂ ਦਾ ਬਜਟ ਆ ਔਰ ਆਉਣ ਵਾਲੇ ਸਮੇਂ 'ਚ ਕੀ ਪਲਾਨ ਹੈਗਾ। ਇਹਨਾਂ ਸਾਰੇ ਸਵਾਲਾਂ ਨੂੰ ਲੈ ਕੇ ਅਸੀਂ ਗੱਲ ਕਰਾਂਗੇ। ਕੈਪਟਨ ਚਰਨਜੀਤ ਸਿੰਘ ਜੀ, ਤੁਹਾਡਾ ਸਵਾਗਤ ਹੈ ਜੀ ਦਾ ਭਾਰਤ ਤੇ।
Thank you ਜੀ, thank you.
Sir, ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣੇ ਬਾਰੇ ਥੋੜ੍ਹਾ ਜਿਹਾ ਬਰੀਫ ਦੱਸੋ ਵੀ ਤੁਸੀਂ ਕਿਸ ਤਰ੍ਹਾਂ, ਕਿਵੇਂ ਔਰ ਕਿਸ ਤਰ੍ਹਾਂ ਇਹ ਬਣੀ ਹੈ।
ਮੈਂ ਜੀ ਸਭ ਤੋਂ ਪਹਿਲਾਂ 10ਵੀਂ ਮੈਂ ਇੱਥੇ ਨੈਸ਼ਨਲ ਸਕੂਲ, ਹਾਈ ਸਕੂਲ ਭਾਮ ਕੀਤੀ ਸੀ। ਉਸ ਤੋਂ ਬਾਅਦ ਫਿਰ ਫਾਦਰ ਸਾਹਿਬ ਸਾਡੇ ਆਰਮੀ ਸੀਗੇ, ਸ਼ਿਫਟ ਕਰ ਗਏ ਸੀ ਪੁਣੇ।
ਜੀ।
ਔਰ ਗ੍ਰੈਜੂਏਸ਼ਨ ਤੋਂ ਬਾਅਦ ਫਿਰ ਮੈਂ ਆਰਮੀ ਜੁਆਇਨ ਕੀਤੀ as a short service officer and 77 batch ਦੇ ਵਿੱਚ ਮੈਂ ਜੁਆਇਨ ਕੀਤੀ OTS Madras ਦੇ ਵਿੱਚ। ਔਰ ਉਸ ਤੋਂ ਬਾਅਦ ਮੈਂ ਸ਼ਾਰਟ ਸਰਵਿਸ 5 ਸਾਲ ਦੀ ਸੀ ਔਰ 6 ਸਾਲ ਸਰਵਿਸ ਕਰਕੇ ਆਰਮੀ ਦੀ ਮੈਂ state bank of India join ਕੀਤਾ ਐਜ਼ ਅ ਸਿਕਿਉਰਿਟੀ ਅਫਸਰ। ਔਰ ਲਾਸਟ ਮੈਂ ਸਟੇਟ ਬੈਂਕ ਤੋਂ 2017 ਜੂਨ ਦੇ ਵਿੱਚ ਰਿਟਾਇਰ ਹੋ ਗਿਆ as a assistant general manager. So I was in charge of whole Maharashtra and Goa.
Okay.
ਔਰ ਇਹ ਮੇਰੀ ਬੈਕ।
ਹਾਂ ਸਰ, ਇਹ ਇੱਥੇ ਆਉਣ ਤੋਂ ਬਾਅਦ ਜਿਹੜੀ NGO ਜਿਹੜੀ ਆ, ਇਹ ਤੁਸੀਂ ਕਦੋਂ ਜੁਆਇਨ ਕੀਤੀ ਜਾਂ ਕਦੋਂ ਇਹਨੂੰ ਬਿਲਡ ਅਪ ਕੀਤਾ?
ਇਹ ਮੇਰਾ ਬਹੁਤ ਦਿਲਾਂ ਤੋਂ ਵਿਚਾਰ ਸੀ ਕਿ ਕੋਈ ਮਨੁੱਖਤਾ ਦੀ ਸੇਵਾ ਲਈ ਇਹੋ ਜਿਹਾ ਕੰਮ ਕੀਤਾ ਜਾਵੇ ਔਰ ਇਹ ਕੁਦਰਤੀ ਫਿਰ ਸਾਨੂੰ ਕੁਝ ਲਾਈਕ ਮਾਈਂਡਡ ਲੋਕ ਵੀ ਮਿਲ ਗਏ, ਜਿੱਦਾਂ ਇੱਕ ਜੋਧਾ ਸਿੰਘ ਹੈ ਫਰੋਮ ਯੂਨਾਈਟਿਡ ਸਟੇਟਸ, ਔਰ ਉਹਨਾਂ ਦਾ ਆਈਡੀਆ ਸੀ ਔਰ ਬਾਕੀ ਪਿੰਡ ਦੇ ਵਿੱਚ ਸਾਡੇ ਹੋਰ ਸੱਜਣ ਜਿਹੜੇ ਆ, ਉਹਨਾਂ ਦਾ ਆਈਡੀਆ ਹੋ ਕੇ ਫਿਰ ਅਸੀਂ ਸੋਚਿਆ ਕਿ ਮਨੁੱਖਤਾ ਦੀ ਸੇਵਾ ਲਈ ਕੁਝ ਕੀਤਾ ਜਾਵੇ। ਤਾਂ ਇਸ ਕਰਕੇ ਫਿਰ ਅਸੀਂ ਇਹ ਸੰਸਥਾ 25 ਸਤੰਬਰ 2024 ਨੂੰ ਰਜਿਸਟਰ ਕਰਵਾਈ।
ਕਿਸ ਨਾਮ ਤੇ ਕਰਾਈ ਸਰ ਸੰਸਥਾ ਜਿਹੜੀ?
ਪ੍ਰਭ ਆਸਰਾ ਵੈਲਫੇਅਰ ਸੁਸਾਇਟੀ।
ਜੀ।
ਔਰ ਉਸ ਤੋਂ ਬਾਅਦ ਅਸੀਂ ਇਹ ਸਾਡੇ ਨਾਲ ਕਾਫੀ ਮੈਂਬਰਸ ਵੀ ਜੁੜਦੇ ਗਏ ਔਰ ਸਪੈਸ਼ਲੀ NRI ਵੀਰਾਂ ਦਾ ਬਹੁਤ ਸਹਿਯੋਗ ਹੋਇਆ ਔਰ ਸਾਡੇ ਲੋਕਲ ਵੀ ਵੀਰ ਜਿਹੜੇ ਸਾਡੇ ਪਿੱਛੇ ਖੜ੍ਹੇ ਆ, ਇਹਨਾਂ ਦਾ ਵੀ ਬਹੁਤ ਸਹਿਯੋਗ ਦੇ ਨਾਲ ਇਹ ਸੰਸਥਾ ਚੱਲ ਰਹੀ ਹੈ ਜੀ।
ਸਰ, ਇਹ ਸੰਸਥਾ ਦੀ ਜਿਹੜੀ ਆ ਹੋਂਦ ਚ ਲਿਆਂਦੀ, ਤੁਹਾਡਾ ਇੱਕ ਸੁਪਨਾ ਸੀਗਾ, ਸਾਰਿਆਂ ਨੇ ਰਲ ਮਿਲ ਕੇ ਇਸ ਸੁਪਨੇ ਨੂੰ ਆਪਣਾ ਸਾਕਾਰ ਕੀਤਾ।
ਹਾਂਜੀ।
ਤੇ ਜਿਹੜਾ ਸਭ ਤੋਂ ਵਧੀਆ ਸ਼ੁਰੂਆਤ ਜਿਹੜਾ ਸੰਸਥਾ ਵੱਲੋਂ ਕਿਹੋ ਜਿਹਾ ਜਿਹੜਾ ਜਨ ਹਿੱਤ ਦਾ ਕੰਮ ਕੀਤਾ, ਲੋਕਾਂ ਦੀ ਗੱਲ ਕੀਤੀ ਜਿਹੜੀ?
ਸਭ ਤੋਂ ਪਹਿਲਾਂ ਜੀ 24, ਜਿੱਦਾਂ 25 ਸਤੰਬਰ ਨੂੰ ਅਸੀਂ ਉਦਘਾਟਨ ਕੀਤਾ ਇਹਦਾ, ਉਸ ਤੋਂ ਪਹਿਲਾਂ ਹੀ ਇਹ ਫਾਰਮ ਹੋ ਗਈ ਸੀ 1-2 ਮਹੀਨਾ ਪਹਿਲਾਂ ਔਰ ਬਰਸਾਤ ਦਾ ਸੀਜ਼ਨ ਸੀ ਔਰ ਅਸੀਂ ਸਭ ਤੋਂ ਅੱਛਾ ਇਹ ਸਮਝਿਆ ਕਿ ਅਸੀਂ ਟਰੀ ਪਲਾਂਟੇਸ਼ਨ ਕਰਵਾਈਏ, ਜੋ ਪਿੰਡ ਦੇ ਦੋਨਾਂ ਪਿੰਡਾਂ ਦੇ ਸਾਡੇ ਠੱਕਰਵਾਲ ਮੌਜਮਜਾਰੇ ਦੇ ਵਿੱਚ ਚਾਰੋਂ ਤਰਫ ਤੁਸੀਂ ਦੇਖੇ ਹੋਣੇ ਆ। ਅਸੀਂ ਕੁਝ 500 ਪਲੱਸ ਦਰਖਤ ਲਵਾਏ ਆ, 525 ਐਗਜ਼ੈਕਟਲੀ, ਔਰ ਉਹਨਾਂ ਦੀ ਦੇਖ ਰੇਖ ਵੀ ਸਾਡੇ ਸਭ ਵਲੰਟੀਅਰਸ ਕਰ ਰਹੇ ਆ। ਔਰ ਉਹਨਾਂ ਨੂੰ ਕਿਉਂਕਿ ਦਰਖਤ ਲਾਉਣੇ ਇੱਕ ਚੀਜ਼ ਹੈ, ਪਰ ਉਹਨਾਂ ਦਾ ਮੇਨਟੇਨ ਕਰਨਾ ਦੂਜੀ ਚੀਜ਼ ਹੈ, ਤਾਂ ਉਹ ਜ਼ਿਆਦਾ ਇੰਪੋਰਟੈਂਟ ਹੈ। ਇਸ ਲਈ ਅਸੀਂ ਲਾਸਟ ਮੌਨਸੂਨ ਦੇ ਵਿੱਚ 525 ਦਰਖਤ ਲਾਏ ਔਰ ਸਾਡੇ ਵਲੰਟੀਅਰਸ ਉਹਨਾਂ ਨੂੰ ਪਾਣੀ ਹਫ਼ਤੇ ਬਾਅਦ ਪਾਣੀ ਦਿੰਦੇ ਆ ਔਰ ਉਹਨਾਂ ਦਾ ਰੱਖ ਰਖਾਅ ਕਰਦੇ।
ਸਰ, ਜਿਹੜੇ 525 ਜਿਹੜੇ ਪਲਾਂਟ ਤੁਸੀਂ ਲਗਾਏ ਆ, ਟਰੀਜ਼ ਲਗਾਏ ਆ, ਇਹਦੇ ਵਿੱਚ ਫਲਦਾਰ, ਫੁੱਲਦਾਰ ਜਾਂ ਛਾਇਆਦਾਰ ਕਿਹੜੇ ਕਿਹੜੇ ਕਿੰਨੇ?
ਨਹੀਂ, ਬੇਸਿਕਲੀ ਸਾਡਾ ਇਹ ਆਈਡੀਆ ਸੀ ਆਰਨਾਮੈਂਟਲ ਦਰਖਤ ਲਾਉਣ ਦਾ। ਤਾਂ ਹਾਲੇ ਤੱਕ ਆਰਨਾਮੈਂਟਲ ਲੱਗੇ ਆ ਔਰ ਸਾਡਾ ਹੈਗਾ ਵਿਚਾਰ ਇਹ ਵੀ ਦੋ ਤਿੰਨ ਸਾਡੇ ਪੰਚਾਇਤ ਦੇ ਕੋਲ ਆਪਣੇ ਪੰਚਾਇਤ ਪਲਾਟਸ ਹੈਗੇ ਆ ਔਰ ਸਰਪੰਚ ਸਾਹਿਬ ਨਾਲ ਗੱਲ ਹੋ ਗਈ ਸਾਡੇ ਔਰ ਉਹਨਾਂ ਨੇ ਦੱਸਿਆ।
ਮਤਲਬ ਪ੍ਰਪੋਜ਼ਲ ਹੈ ਅੱਗੇ?
ਪ੍ਰਪੋਜ਼ਲ ਹੈ, ਉੱਥੇ ਅਸੀਂ ਲਾਵਾਂਗੇ। ਇਹ ਜਿਹੜੇ ਸਾਡੇ ਟ੍ਰੈਡੀਸ਼ਨਲ ਦਰਖਤ ਆ, ਉਹ ਲਾਉਣ ਦੀ ਕੋਸ਼ਿਸ਼ ਕਰਾਂਗੇ।
ਕੈਪਟਨ ਸਾਹਿਬ, ਅਸੀਂ ਗੱਲ ਕਰੀਏ ਹੁਣੇ ਹੁਣੇ ਇਸ ਗੁਫ਼ਤਗੂ ਤੋਂ ਪਹਿਲਾਂ ਅਸੀਂ ਇੱਕ ਬੱਚੀ, ਛੋਟੀ ਬੱਚੀ ਹੈ ਜਿਹੜਾ, ਉਹਦੇ ਨਾਲ ਅਸੀਂ ਗੱਲਬਾਤ ਕੀਤੀ ਆ, ਉਹਦੀ ਕੀ ਦਿੱਕਤ ਹੋਈ ਸੀ ਜਿਹੜੀ ਸੰਸਥਾ ਵੱਲੋਂ ਤੁਸੀਂ ਉਹਦਾ ਕਿਹਾ?
ਇਹ ਜੀ ਇੱਕ ਦਿਨ ਸਾਡੇ ਫੁੱਟ ਸੋਲਜਰ ਜੇ ਸਾਡੇ ਪਿੱਛੇ ਖੜੇ ਨੇ ਔਰ ਇਹਨਾਂ ਨੇ ਮੈਨੂੰ ਦੱਸਿਆ ਕਿ ਇਹ ਗੁੜੀਆ ਚੱਲਣ ਦੇ ਯੋਗ ਨਹੀਂ ਹੈ, ਤਾਂ ਇਹਦਾ ਅਸੀਂ ਸੰਸਥਾ ਵੱਲੋਂ ਇਲਾਜ ਕੀਤਾ ਜਾਵੇ। ਫਿਰ ਅਸੀਂ ਸਾਰਿਆਂ ਨੇ ਸਲਾਹ ਕਰਕੇ ਔਰ ਇਹਨੂੰ ਅਸੀਂ ਪਹਿਲਾਂ ਤਾਂ ਗਵਰਨਮੈਂਟ ਹਸਪੀਟਲ ਹੀ ਲੈ ਕੇ ਗਏ ਔਰ ਉੱਥੇ ਸਾਨੂੰ ਇੰਨੀ ਵੱਡੀ ਰਿਸਪਾਂਸ ਨਹੀਂ ਮਿਲੀ, ਉਹਨਾਂ ਨੇ ਸਾਨੂੰ ਫਗਵਾੜੇ ਰੈਫਰ ਕਰ ਦਿੱਤਾ। ਫਗਵਾੜੇ ਤੋਂ ਬਾਅਦ ਫਿਰ ਸਾਨੂੰ ਅੰਮ੍ਰਿਤਸਰ ਰੈਫਰ ਕੀਤਾ ਔਰ ਫਿਰ ਅਸੀਂ ਪ੍ਰਾਈਵੇਟ ਕੋਲ ਵੀ ਗਏ ਤਾਂ ਉਹਨਾਂ ਨੇ ਵੀ ਕਿਹਾ ਕਿ ਪਲਾਸਟਿਕ ਸਰਜਨ ਦੀ ਜ਼ਰੂਰਤ ਹੈ, ਜੋ ਸਾਡੇ ਕੋਲ ਇੱਥੇ ਅਵੇਲੇਬਲ ਨਹੀਂ ਹੈ।
ਅਵੇਲੇਬਲ ਨਹੀਂ ਹੈ।
ਔਰ ਉਹ ਤੋਂ ਬਾਅਦ ਫਿਰ ਅਸੀਂ ਇੱਕ ਗੁਰੂ ਰਵਿਦਾਸ ਚੈਰੀਟੇਬਲ ਟਰਸਟ ਹਸਪੀਟਲ ਹੈ ਔਰ ਇਹ 1 ਜਨਵਰੀ ਦੀ ਗੱਲ ਹੈ ਔਰ ਉੱਥੇ ਅਸੀਂ ਗਏ ਤਾਂ ਸਾਨੂੰ ਡਾਕਟਰ ਰਾਹੁਲ ਉੱਥੇ ਇੱਕ ਮਸੀਹਾ ਬਣ ਕੇ ਸਾਨੂੰ ਟੱਕਰੇ ਔਰ ਜਿਨ੍ਹਾਂ ਨੇ ਸਾਡਾ ਬਹੁਤ ਸਹਿਯੋਗ ਦਿੱਤਾ ਔਰ ਉਹਨਾਂ ਨੇ ਕਾਫੀ ਸਾਨੂੰ ਇਨਕਰੇਜ ਕੀਤਾ ਔਰ ਮੇਰਾ ਤਾਂ 2025 ਇੱਕ ਤਾਂ ਬਹੁਤ ਅੱਛੇ ਨੋਟ ਤੇ ਸਟਾਰਟ ਹੋ ਗਿਆ।
Very good, good, thank you. Captain ਸਾਹਿਬ, ਜਿਵੇਂ ਆਉਣ ਵਾਲੀ ਤੁਹਾਡੀ ਐਨਜੀਓ ਦੀ ਜਿਹੜੀ ਹੈ ਪ੍ਰਭ ਆਸਰਾ ਜਿਹੜੀ ਸੁਸਾਇਟੀ ਹੈ ਤੁਸੀਂ ਬਣਾਈ ਹੈ, ਵੈਲਫੇਅਰ ਸੁਸਾਇਟੀ, ਇਹਦਾ ਆਉਣ ਵਾਲੇ ਸਮੇਂ 'ਚ ਕੀ ਪਲੈਨਿੰਗ ਹੈ? ਪਲਾਂਟੇਸ਼ਨ ਹੋ ਗਿਆ, ਬੱਚਿਆਂ ਦਾ ਟ੍ਰੀਟਮੈਂਟ ਹੋ ਗਿਆ, ਜਿਵੇਂ ਅੱਜ ਸਾਡੇ ਸਮਾਜ ਦੇ ਵਿੱਚ ਬਹੁਤ ਸਾਰੇ ਗਰੀਬ ਲੋਕ ਆ, ਬੱਚੀਆਂ ਦੇ ਵਿਆਹ ਕਰਦੀਆਂ ਹੋਰ ਸੰਸਥਾਵਾਂ, ਕੀ ਇਹੋ ਜਿਹੀ ਪਲੈਨਿੰਗ ਹੈ ਤੁਹਾਡੀ?
ਬਿਲਕੁਲ, ਇਹ ਤੋਂ ਪਹਿਲਾਂ ਮੈਂ ਦੱਸਣਾ ਚਾਹਾਂਗਾ ਕਿ ਟਰੀ ਪਲਾਂਟੇਸ਼ਨ ਤੋਂ ਬਾਅਦ ਫਿਰ ਅਸੀਂ ਪੂਰੇ ਦੋਨਾਂ ਪਿੰਡਾਂ ਦੇ ਆਲੇ ਦੁਆਲੇ ਲਾਈਟਾਂ, ਇਲੈਕਟ੍ਰਿਕ ਪੋਲਸ ਲਾ ਕੇ ਲਾਈਟਾਂ ਲਾਈਆਂ ਔਰ ਅੱਜ ਤੁਸੀਂ ਕਿਤੇ ਸ਼ਾਮ ਦੇ ਵੇਲੇ ਆਓ ਤਾਂ ਤੁਹਾਨੂੰ ਇੱਕਦਮ ਬਿਲਕੁਲ ਵਧੀਆ ਦਿਖੇਗਾ। ਔਰ ਬਹੁਤ ਲੋਕਾਂ ਨੇ ਬਹੁਤ ਇਹਦਾ ਪ੍ਰਸ਼ੰਸਾ ਵੀ ਕੀਤੀ। ਔਰ ਬਾਕੀ ਜੋ ਸਾਡਾ ਫਿਊਚਰ ਦੇ ਪ੍ਰੋਗਰਾਮ ਹੈਗੇ ਆ ਜੀ, ਔਰ ਇੱਕ ਕੋਈ ਦਾਨੀ ਸਾਡਾ ਐਂਬੂਲੈਂਸ ਲੈਣ ਦਾ ਹੈਗਾ ਇਰਾਦਾ ਔਰ ਜਿਸ ਦੀ ਅਸੀਂ ਬੁਕਿੰਗ ਵੀ ਕਰਵਾ ਚੁੱਕੇ ਹਾਂ ਔਰ ਕਾਫੀ ਸਾਡੇ ਨਾਲ ਸਾਥੀ ਜੁੜ ਰਹੇ ਆ, ਤਾਂ ਪਿੰਡ ਤੋਂ ਸਹਿਯੋਗ ਹੋ ਰਿਹਾ, ਤਾਂ ਉਹ ਸੰਸਥਾ ਨੂੰ ਲੈ ਕੇ ਖਰੀਦ ਕੇ ਸਾਨੂੰ ਦੇ ਰਹੇ, ਤਾਂ ਉਹਦਾ ਮੈਨੇਜਮੈਂਟ ਅਸੀਂ ਕਰਾਂਗੇ। ਔਰ ਇੱਕ ਇਹ ਸਾਡੀ ਹੈ। ਬਾਕੀ ਗਰੀਬਾਂ ਦੀ ਮਦਦ ਕਰਨਾ, ਅਸੀਂ ਦੋ ਬੱਚਿਆਂ ਨੂੰ ਦਿੱਤਾ ਮੈਰਿਜ ਦੇ ਵਿੱਚ, ਉਹਨਾਂ ਨੂੰ ਦਾਨ ਦਿੱਤਾ ਕੁਝ ਜੋ ਸਭ ਜਿੱਦਾਂ ਵੀ।
ਕੈਪਟਨ ਸਾਹਿਬ, ਜਿਵੇਂ ਅਸੀਂ ਦਾਜ ਦੀ ਗੱਲ ਕਰਦੇ ਹਾਂ ਜਾਂ ਹੋਰ ਸਹਿਯੋਗ ਦੀ ਗੱਲ ਕਰਦੇ ਹਾਂ, ਬਹੁਤ ਸਾਰੇ ਬੱਚੇ ਪੜ੍ਹਨ ਦੇ ਕਾਬਲ ਹੈਗੇ ਆ, ਪੜ੍ਹਨ ਦੇ ਯੋਗ ਹੈਗੇ ਆ ਤੇ ਉਹ ਫੀਸਿਸ ਤੋਂ ਬਗੈਰਾ, ਇਹੋ ਜਿਹੇ ਸਕਾਲਰ ਤੋਂ ਬਗੈਰਾ ਰਹਿ ਜਾਂਦੇ। ਕੋਈ ਇਹੋ ਜਿਹੀ ਪਲੈਨਿੰਗ ਹੈ ਵੀ ਉਹਨਾਂ ਬੱਚਿਆਂ ਨੂੰ ਚੈੱਕ ਕਰਕੇ, ਜਾਂਚ ਕਰਕੇ, ਉਹਨਾਂ ਬਾਰੇ ਵੈਰੀਫਾਈ ਕਰਨ ਤੋਂ ਬਾਅਦ NGO ਵੱਲੋਂ ਉਹਨਾਂ ਨੂੰ ਸਹਿਯੋਗ ਕੀਤਾ ਜਾਵੇ? ਕੋਈ ਇਦਾਂ ਦੀ ਪਲੈਨਿੰਗ ਹੈ?
ਬਿਲਕੁਲ ਜੀ, ਸਾਡੀ ਬਹੁਤ ਪਲੈਨਿੰਗ ਹੈ। ਅਸੀਂ ਇੱਕ ਪਿਛਲੇ 2 ਮਹੀਨੇ ਤੋਂ ਇੱਕ ਲੋਕਲ ਲੜਕੀ, ਇੱਕ ਟੀਚਰ ਅਪੁਆਇੰਟ ਕੀਤੀ ਜੋ ਗ੍ਰੈਜੂਏਟ ਸੀ, ਜੋ ਸਾਡੀ ਸੰਸਥਾ ਦਾ ਅਕਾਊਂਟਸ ਦਾ ਵੀ ਕੰਮ ਦੇਖਦੀ ਹੈ। ਔਰ ਉਸ ਤੋਂ ਇਲਾਵਾ ਬਾਕੀ, ਕਿਉਂਕਿ ਇਹ ਫੁੱਲ ਟਾਈਮ ਜੌਬ ਨਹੀਂ ਹੈ, ਉਸ ਤੋਂ ਇਲਾਵਾ ਉਹ ਸਕੂਲ ਦੇ ਵਿੱਚ ਬੱਚਿਆਂ ਨੂੰ ਪੜ੍ਹਾਉਂਦੀ ਆ। ਔਰ ਮੈਂ ਖੁਦ ਆਪ ਜੋ ਸਾਡੇ ਪਿੰਡ ਦਾ ਸਕੂਲ ਹੈ, ਪ੍ਰਾਇਮਰੀ ਸਕੂਲ, ਉਹਦੇ ਕਮੇਟੀ ਨਾਲ ਜੁੜਿਆ ਹੋਇਆ। ਤਾਂ ਬੱਚਿਆਂ ਦਾ ਅਸੀਂ, ਕਿਉਂਕਿ ਮੈਂ ਵੀ ਉਸੇ ਪ੍ਰਾਇਮਰੀ ਸਕੂਲ 'ਚ ਪੜ੍ਹਿਆ, ਤਾਂ ਇਸ ਕਰਕੇ ਜ਼ਿਆਦਾ ਲਗਾਵ ਹੈ।
ਪੇ ਬੈਕ ਟੂ ਸੁਸਾਇਟੀ ਦੀ ਸੋਚ ਲੈ ਕੇ।
ਸੋਚ ਲੈ ਕੇ, ਬਿਲਕੁਲ ਜੀ, ਅਸੀਂ ਕਾਫੀ ਇਸ ਸਾਈਡ ਨੂੰ ਵੀ ਮਦਦ ਕਰ ਰਹੇ ਹਾਂ ਬੱਚਿਆਂ ਦੀ।
ਵੈਰੀ ਗੁੱਡ। ਕੈਪਟਨ ਸਾਹਿਬ, ਹੋਰ ਕੋਈ ਗੱਲਬਾਤ ਜਿਹੜੀ ਇਸ ਗੁਫ਼ਤਗੂ ਦੇ ਦੌਰਾਨ ਮੈਂ ਤੁਹਾਡੀ NGO ਬਾਰੇ, ਤੁਹਾਡੇ ਕੋਲੋਂ ਕੀਤੇ ਜਾ ਰਹੇ ਕੰਮਾਂ ਬਾਰੇ ਪੁੱਛਣੀ ਭੁੱਲ ਗਿਆ, ਤੁਸੀਂ ਦੱਸਣੀ ਚਾਹੁੰਦੇ ਹੋ ਸਾਡੇ ਦਰਸ਼ਕਾਂ, ਜਾਂ ਕੋਈ ਅਪੀਲ ਕਰਨੀ ਚਾਹੁੰਦੇ ਹੋ ਸਹਿਯੋਗ ਵਾਸਤੇ, ਚਾਹੇ ਉਹ NRI ਹੋਵੇ, ਚਾਹੇ ਕੋਈ ਇੱਧਰ ਲੋਕਲ ਵਿਅਕਤੀ ਹੋਵੇ ਜਿਹੜਾ ਸੰਸਥਾ ਦੀ ਮਤਲਬ ਹੈਲਪ ਕਰ ਸਕੇ, ਕਿਸ ਤਰ੍ਹਾਂ ਦੇ ਨਾਲ?
ਮੈਂ ਹਾਲੇ ਸਾਡੀ ਸੰਸਥਾ ਬਹੁਤ ਜ਼ਿਆਦਾ ਪੁਰਾਣੀ ਨਹੀਂ ਹੈ। ਮੈਂ ਲੋਕਾਂ ਨੂੰ, ਸਾਰੇ ਪਿੰਡ ਦੇ ਦੋਨਾਂ ਨਗਰ ਨਿਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਉਹ ਜਿੰਨਾ ਵੀ ਆਪਣਾ ਸਹਿਯੋਗ ਦੇ ਸਕਦੇ ਆ, ਇਸ ਸੰਸਥਾ ਦੇ ਨਾਲ ਲੱਗਣ, ਕਿਉਂਕਿ ਇਹ ਸਾਰੇ ਪਿੰਡ ਦੀ ਪੂਰੀ ਭਲਾਈ ਲਈ ਸਾਰੇ ਅਸੀਂ ਕੰਮ ਕਰ ਰਹੇ ਹਾਂ, ਨਾ ਕਿ ਆਪਣੇ ਵਾਸਤੇ। ਤੇ ਇਸ ਲਈ ਮੈਂ ਅਪੀਲ ਕਰਦਾ ਸਾਰੇ ਪਿੰਡ ਨਿਵਾਸੀਆਂ ਨੂੰ, ਦੋਨਾਂ ਨਗਰ ਨਿਵਾਸੀਆਂ ਨੂੰ ਕਿ ਉਹ ਇਸ ਸੰਸਥਾ ਦਾ ਹਿੱਸਾ ਬਣਨ ਔਰ ਵੱਧ ਚੜ੍ਹ ਕੇ ਇਹਨੂੰ ਸਾਨੂੰ ਸਪੋਰਟ ਕਰਨ, ਤਾਂ ਕਿ ਜਿਹੜਾ ਸਾਡਾ ਮਿਸ਼ਨ ਹੈ ਉਹ 'ਚ ਅਸੀਂ ਸਕਸੈਸਫੁਲ
ਸਕਸੈਸ ਹੋ ਸਕੀਏ। ਹਾਂ, ਬਹੁਤ ਬਹੁਤ। ਸੋ ਦੋਸਤੋ, ਇਹ ਸਨ ਕੈਪਟਨ ਚਰਨਜੀਤ ਸਿੰਘ ਜੀ ਮਨਹਾਸ, ਜਿਨ੍ਹਾਂ ਨੇ ਆਪਣੇ ਵੱਲੋਂ ਜਿਹੜੇ ਸਹਿਯੋਗ ਦੇ ਨਾਲ, ਆਪਣੇ ਦਾਨੀ ਸੱਜਣਾਂ ਦੇ ਸਹਿਯੋਗ ਦੇ ਨਾਲ ਬਣਾਈ NGO ਜਿਹੜੀ ਆ ਪ੍ਰਭ ਆਸਰਾ ਵੈਲਫੇਅਰ ਸੁਸਾਇਟੀ, ਉਹਦੇ ਬਾਰੇ ਵਿਸਤਾਰ ਦੇ ਨਾਲ ਦੱਸਿਆ ਤੇ ਨਾਲ ਦੀ ਨਾਲ ਜਿਹੜਾ ਇਹਨਾਂ ਦੀ ਪਲੈਨਿੰਗ ਆਉਣ ਵਾਲੇ ਸਮੇਂ 'ਚ ਉਹਦੇ ਬਾਰੇ ਵੀ ਵਿਸਤਾਰ। ਸਭ ਤੋਂ ਵੱਡੀ ਗੱਲ ਇਹਨਾਂ ਨੇ ਕਿਹਾ ਵੀ ਉਹ ਦੋ ਪਿੰਡਾਂ ਨੂੰ ਅਪੀਲ ਕਰਦੇ ਆ, ਪਰ ਮੇਰਾ ਇਹ ਕੋਸ਼ਿਸ਼ ਹੈ ਆਪਣੇ ਚੈਨਲ ਦੇ ਨਾਲ ਵੀ ਦੋ ਪਿੰਡ ਨਹੀਂ ਹੈ, ਜਦੋਂ ਇਹ ਸੰਸਥਾ ਬਣੀ ਹੈ, ਆਉਣ ਵਾਲੇ ਸਮੇਂ 'ਚ ਜ਼ਿਆਦਾ ਹੋਣੀ ਚਾਹੀਦੀ ਆ। ਸਾਰੇ ਲੋਕਾਂ ਨੂੰ ਜਿੱਥੇ ਜਿੱਥੇ ਵੀ ਸਾਡੀ ਇਸ ਚੈਨਲ ਦੀ ਜਾਂ ਸਾਡੀ ਇਸ ਗੱਲਬਾਤ ਦੀ ਅਪਰੋਚ ਹੁੰਦੀ ਆ, ਸਾਰੇ ਲੋਕ ਇਹਨਾਂ ਦੇ ਨਾਲ ਕੰਟੈਕਟ ਕਰ ਸਕਦੇ ਆ, ਇਹਨਾਂ ਦੀ ਮਤਲਬ ਜਿਹੜੀ ਕਿਸੇ ਵੀ ਤਰ੍ਹਾਂ ਦੀ ਹੈਲਪ ਵੀ ਕਰ ਸਕਦੇ ਆ ਔਰ ਜੇ ਕਿਸੇ ਨੂੰ ਹੈਲਪ ਚਾਹੀਦੀ ਆ, ਉਹ ਵੀ ਇਹਨਾਂ ਦੇ ਨਾਲ ਰਾਬਤਾ ਕਰ ਸਕਦੇ ਆ, ਬਸ਼ਰਤੇ ਕਿ ਉਹ ਜਿਹੜਾ ਕਿਸੇ ਤਰ੍ਹਾਂ ਦੀ ਵੀ ਕੋਈ ਹੈਲਪ ਚਾਹੁੰਦੇ, ਉਹਦੇ ਬਾਰੇ ਤੱਥ ਜ਼ਰੂਰ ਪੇਸ਼ ਕਰਨ ਤਾਂ ਕਿ ਜਾਂਚ ਤੋਂ ਬਾਅਦ ਸਹੀ ਪਾਇਆ ਜਾ ਵੀ ਇਹ ਲੋੜਵੰਦ ਹੈ, ਨੀਡੀ ਪਰਸਨ ਆ ਜਾਂ ਇਹਨੂੰ ਪੜ੍ਹਾਈ ਲਈ ਲੋੜ ਆ ਜਾਂ ਸਿਹਤ ਸੰਬੰਧਿਤ ਕਿਸੇ ਤਰ੍ਹਾਂ ਦੀ ਸਹੂਲਤ ਆ, ਉਹ ਜ਼ਰੂਰ ਕਰਨਗੇ। ਹੁਸ਼ਿਆਰਪੁਰ ਤੋਂ ਦਾ ਭਾਰਤ ਲਈ ਦਲਜੀਤ ਅਜਨੋਹਾ। ਬਹੁਤ ਬਹੁਤ ਧੰਨਵਾਦ ਕੈਪਟਨ ਚਰਨਜੀਤ ਸਿੰਘ ਜੀ ਤੁਹਾਡਾ।
Thank you ਤੁਹਾਡਾ।